ਗੁਰੂ ਪਿਆਰੇ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜ਼ਿਆਦਾ ਗੱਲਾਂ ਤਾਂ ਕਰਨੀਆਂ ਨਹੀਂ, ਮੈਂ ਸ਼ੁਰੂ ਕਰਨੀ ਆ ਗੱਲ ਇੱਕ ਡਾਕੂਮੈਂਟ ਦੀ, ਜਿਹੜੀ ਹੈਗੀ ਆ ਪਾਰਕ ਐਵਨਿਊ ਦੇ ਲੈਂਡ ਰਜਿਸਟਰੀ ਦੀ। ਇੱਥੇ ਤੁਸੀਂ ਆਪ ਪੜ੍ਹ ਲਓ, ਲਿਖਿਆ ਹੋਇਆ ਰਜਿਸਟਰਡ ਓਨਰਸ ਅਰਵਿੰਦਰ ਸਿੰਘ ਕੰਗੂਰਾ, ਮਨਦੀਪ ਸਿੰਘ ਥਿੰਦ, ਅਮਰਦੀਪ ਸਿੰਘ ਦੋਸਾਂਝ ਤੇ ਮਨਜੀਤ ਸਿੰਘ ਬੁੱਟਰ। ਇਹ ਪ੍ਰਿੰਟ ਕੀਤੀ ਵੀ ਆ ਲੈਂਡ ਰਜਿਸਟਰੀ ਤੋਂ 15 ਮਾਰਚ 2025 ਦੀ। ਇੱਥੇ ਆਹ ਨਹੀਂ ਲਿਖਿਆ ਵੀ ਇਹ ਟਰਸਟੀ ਆ। ਮੈਂ ਪਹਿਲਾਂ ਦੀਆਂ ਦੇਖੀਆਂ ਹੋਈਆਂ, ਉੱਥੇ ਲਿਖਿਆ ਹੁੰਦਾ ਸੀ ਟਰਸਟੀ ਆ। ਸ੍ਰੀ ਗੁਰੂ ਸਿੰਘ ਸਭਾ ਸਾਊਥਾਲ, ਚੈਰਿਟੀ ਨੰਬਰ 280707। ਆਪ ਦੇਖ ਲਓ ਜਿਹਨੇ ਦੇਖਣਾ। ਬਾਕੀ ਦੀਆਂ ਵੀ ਸਾਰੀਆਂ ਪ੍ਰਾਪਰਟੀਆਂ ਆ ਲਿਸਟ ਆ ਤੇ ਸਰਵੇਅਰ ਨੇ ਪਾਈ ਵੀ ਆ ਪ੍ਰਾਈਸ। 250 ਮਿਲੀਅਨ ਦੀ ਪ੍ਰਾਪਰਟੀ ਆ ਜਿਹੜੀ ਤੁਹਾਡੀ ਭੇਟਾ ਨਾਲ ਖਰੀਦੀ ਗਈ ਸੀ। A quarter billion, million ਨਹੀਂ, ਕੁਆਟਰ ਬਿਲੀਅਨ, 250 ਮਿਲੀਅਨ ਦੀ ਪ੍ਰਾਪਰਟੀ ਆ। ਕਿਹਦੇ ਨਾਂ ਤੇ ਲੱਗ ਗਈ? ਰਜਿਸਟਰਡ ਓਨਰਸ, ਜਿਨ੍ਹਾਂ ਦੇ ਨਾਂ ਲਿਖਿਆ ਸ੍ਰੀ ਗੁਰੂ ਸਿੰਘ ਸਭਾ ਸਾਊਥਾਲ ਦੇ। ਇੱਥੇ ਕਿਤੇ ਨਹੀਂ ਲਿਖਿਆ ਵੀ ਟਰਸਟੀ ਆ। ਓਕੇ, ਹੁਣ ਮੈਂ ਨੈਕਸਟ ਗੱਲ ਕਰ ਰਿਹਾ। ਆ 1 ਮਾਰਚ 2023 ਨੂੰ ਮੈਂ ਫੋਟੋ ਖਿੱਚੀ ਸੀ, ਸ਼ਰਾਬ ਦੀਆਂ ਬੋਤਲਾਂ ਤੇ ਬੀਅਰ ਦੀਆਂ ਕੈਨਾਂ, ਬੈਗ ਭਰਿਆ ਨੋਰਵੁੱਡ ਹਾਲ ਦੀ ਗ੍ਰੇਡ 2 ਲਿਸਟਡ ਬਿਲਡਿੰਗ ਦੀ। ਇਹ ਮੈਂ ਪਹਿਲਾਂ ਵੀ ਸਾਫ਼ ਕੀਤੀਆਂ ਸੀ ਇਲੈਕਸ਼ਨ ਤੋਂ ਬਾਅਦ। ਆ 1 ਮਾਰਚ 2023 ਦੀ, ਜਿਹੜੀ ਬਿਲਡਿੰਗ ਪ੍ਰੋਫੈਸਰ ਕੂਨਰ ਨੂੰ ਦਿੱਤੀ ਗਈ ਸੀ, ਜਿਹਨੂੰ ਟਰਸਟੀ ਬਣਾਇਆ ਗਿਆ। ਉੱਥੇ ਜਿਹੜੇ ਸਟਾਫ ਕੰਮ ਕਰਦੇ ਸੀ, ਆ ਉਹਨਾਂ ਦੇ ਕੰਮ ਆ। ਸਿਗਰਟਾਂ ਦੇ ਸਿਗਰਟ ਪੈਕੇਟ ਵੀ ਸੀ ਉੱਥੇ ਲੱਭੇ। ਤੇ ਇੱਕ ਮੈਨੂੰ ਪਤਾ ਲੱਗਾ 1 ਪੌਂਡ ਕਿਰਾਇਆ ਸਾਲ ਦਾ ਸੀ ਉਹਦੇ ਲਈ। ਤੁਹਾਡੀ ਭੇਟਾ ਨੇ ਪੇਮੈਂਟ ਕੀਤੀ ਗੈਸ, ਬਿਜਲੀ, ਪਾਣੀ ਦੇ ਬਿੱਲ ਤੇ ਸਾਰੀ ਮੇਨਟੇਨੈਂਸ। ਤੇ ਸ੍ਰੀ ਗੁਰੂ ਸਿੰਘ ਸਭਾ ਦੇ ਚੈਰਿਟੀ ਦੇ ਕਨਸਟੀਟਿਊਸ਼ਨ 'ਚ ਲਿਖਿਆ ਹੋਇਆ ਆਬਜੈਕਟਸ ਆਫ ਚੈਰਿਟੀ, ਵੀ ਪੈਸਾ ਜਿਹੜਾ ਭੇਟਾ ਮਿਲਦੀ ਆ ਕਿੱਥੇ ਖਰਚ ਹੋਣਾ, ਉਹ ਹੈਗਾ ਸਿੱਖੀ ਦੇ ਪ੍ਰਚਾਰ ਤੇ। ਉਹ ਪ੍ਰੋਫੈਸਰ ਕੂਨਰ ਦੇ ਸਾਊਥ ਏਸ਼ੀਆ ਬਾਇਓਬੈਂਕ ਦੀ ਸਬਸਿਡੀ ਲਈ ਨਹੀਂ ਹੈਗਾ। ਅਨਕਨਸਟੀਟਿਊਸ਼ਨਲ ਆ, ਮਿਸਅਪਰੋਪਰੀਏਸ਼ਨ ਆਫ ਫੰਡਸ ਆ ਤੁਹਾਡੀ ਭੇਟਾ। ਓਕੇ, ਹੁਣ ਨੰਬਰ 2, ਆ ਹੈਗਾ ਵੀਸਾ ਜਸ਼ਨਦੀਪ ਸਿੰਘ ਦਾ, ਦਾੜ੍ਹੀ ਕੱਟੀ ਵਾਲਾ, ਦੇਖ ਲਓ ਜਿਹਨੇ ਫੋਟੋਆਂ ਦੇਖਣੀਆਂ, ਵੀਸਾ ਦੀ ਕਾਪੀ। ਆ ਇੱਕ ਹੋਰ ਦਾੜ੍ਹੀ ਕੱਟੀ ਵਾਲੇ ਨੂੰ ਗਿਆਨੀ ਦਾ ਵੀਸਾ ਹਰਮੀਤ ਸਿੰਘ ਗਿੱਲ ਨੇ ਲਵਾ ਕੇ ਦਿੱਤਾ। ਉਹ ਵਕੀਲ ਆ, ਇੰਡੀਆ ਤੋਂ ਲਾਅ ਦੀ ਡਿਗਰੀ ਕੀਤੀ ਆ। ਮੈਂ ਫੜਿਆ 2023 ਚ, ਮੈਨੂੰ ਸਸਪੈਂਡ ਕਰਤਾ ਬਾਅਦ ਵਿੱਚ, ਸੇਵਾ ਕਰਨ ਤੋਂ ਸਸਪੈਂਡ ਕਰਤਾ। ਮੈਂ ਫ੍ਰੀ ਸੇਵਾ ਕਰ ਰਿਹਾ ਸੀ, ਫ੍ਰੀ ਕਰਨੀ ਸੀ ਗਰਾਊਟਿੰਗ ਸਾਰੀ ਹੈਵਲੌਕ ਰੋਡ ਦੀ। ਲੰਡਨ ਸਮਾਗਮ ਦੇ ਸਾਰੇ ਬਿਲਡਰ ਜੁੜੇ ਹੋਏ, ਕਹਿੰਦੇ ਅਸੀਂ ਫ੍ਰੀ ਚ ਕਰ ਦਾਂਗੇ। ਇਹਨਾਂ ਨੇ ਲੱਖ ਪਾਉਂਡ ਲਾਇਆ। ਇਹਨੂੰ ਲਾਅ ਦੀ ਡਿਗਰੀ ਇੰਡੀਆ 'ਚ ਕੀਤੀ ਜਸ਼ਨਦੀਪ ਨੇ, ਇੱਥੇ ਮਾਸਟਰਸ ਕੀਤੀ ਤੇ ਇਹਨੂੰ ਵਾਪਸ ਮੰਗਾਇਆ ਹਰਮੀਤ ਨੇ ਗਿਆਨੀ ਦੇ ਵੀਸਾ ਤੇ। ਪਾਰਟ ਟਾਈਮ ਕੰਮ ਕਰਦਾ ਸੀ ਪਾਰਕ ਐਵਨਿਊ ਦੇ ਆਫਿਸ ਸੈਟਰਡੇ ਸੰਡੇ। ਉੱਥੇ ਫੜਿਆ ਗਿਆ, 3:30 ਵਜੇ, 4 ਵਜੇ ਜਾਂਦਾ ਤੇ ਲਿਖਦਾ ਸੀ ਮੈਂ 5 ਵਜੇ ਗਿਆ। ਟਾਈਮ ਥੈਫਟ। ਤਨਖਾਹ ਲੈਂਦਾ ਸੀ ਤੇ ਟਾਈਮ ਪਹਿਲਾਂ ਹੀ ਚਲਾ ਜਾਂਦਾ ਸੀ। ਆਹ ਫਰਾਡ ਪੂਰਾ। ਇਹ ਕਹਿੰਦਾ ਮੇਰੇ ਤੋਂ ਪੈਸੇ ਲਏ ਸੀ ਕੈਸ਼ ਵਿੱਚ ਵੀਸਾ ਲਵਾਉਣ ਲਈ। ਮੇਰੇ ਕੋਲ ਬਹੁਤ ਸਮਾਨ ਆ, ਪਰ ਮੈਂ ਤੁਹਾਡਾ ਧੰਨਵਾਦ ਕਰਦਾ, ਤੁਸੀਂ ਸਾਰੇ ਇੱਥੇ ਆਏ ਆ, ਸ਼ੇਰ ਗਰੁੱਪ ਦੇ ਸਪੋਰਟਰ, ਤੇ ਜ਼ਿਆਦਾ ਮੈਂ ਉਹਨਾਂ ਨੂੰ ਜ਼ਿਆਦਾ ਧੰਨਵਾਦ ਕਰਦਾ ਜਿਹੜੇ ਪੈਥੈਟਿਕ ਗਰੁੱਪ ਦੇ ਆਏ ਆ ਇੱਥੇ ਰਿਕਾਰਡਿੰਗ ਕਰਨ ਲਈ ਮੇਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।